ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸ਼ਹਿਰਾਂ ਤੇ ਪਿੰਡਾਂ ਦੀਆਂ ਲਿੰਕ ਸੜਕਾਂ ਦੀ ਕਾਇਆਕਲਪ ਕਰਨ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਰ ਜ਼ਮੀਨੀ ਪੱਧਰ ਤੇ ਇਹ ਦਾਅਵੇ ਖੋਖਲੇ ਨਜ਼ਰ ਆ ਰਹੇ ਹਨ, ਜਿਸ ਦੀ ਤਾਜ਼ਾ ਮਿਸਾਲ ਗੜਸ਼ੰਕਰ ਤੋਂ ਬਿਰਮਪੁਰ, ਪਾਹੋਵਾਲ ਸਮੇਤ ਅੱਧਾ ਦਰਜਨ ਤੋਂ ਵੱਧ ਪਿੰਡਾਂ ਨੂੰ ਜੋੜਨ ਵਾਲੀ ਸੜਕ ਨੂੰ ਦੇਖਣ ਤੋਂ ਮਿਲ ਰਹੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਸਥਾਨਕ ਲੋਕਾਂ ਨੇ ਦੱਸਿਆ ਕਿ ਇਹ ਲਿੰਕ ਸੜਕ ਨੂੰ ਸੀਵਰੇਜ ਬੋਰਡ ਵੱਲੋਂ ਪਿਛਲੇ 1 ਸਾਲ ਤੋਂ ਪੁੱਟਿਆ ਗਿਆ ਹੈ, ਪਰ ਨਾ ਤਾਂ ਸੀਵਰੇਜ ਨੂੰ ਮੁਕੰਮਲ ਕੀਤਾ ਗਿਆ ਹੈ ਤੇ ਨਾ ਹੀ ਸੜਕ ਨੂੰ ਨਵੇਂ ਸਿਰਿਓਂ ਬਣਾਇਆ ਗਿਆ ਹੈ। ਆਲਮ ਇਹ ਹੈ ਕਿ ਇਸ ਸੜਕ ਦੇ ਵਿੱਚ ਪਏ ਖੱਡਿਆਂ ਕਾਰਨ ਰਾਹਗੀਰਾਂ ਨੂੰ ਵੱਡੀ ਪਰੇਸ਼ਾਨੀ ਝੇਲਣੀ ਪੈਂਦੀ ਹੈ, ਜਦਕਿ ਇਸ ਸੜਕ ਤੇ ਕਈ ਵਾਰ ਹਾਦਸੇ ਵੀ ਵਾਪਰ ਚੁੱਕੇ ਨੇ। ਉਨ੍ਹਾਂ ਕਿਹਾ ਕਿ ਇਹ ਸੜਕ ਸ਼ਹਿਰ ਗੜਸ਼ੰਕਰ ਵਿੱਚ ਇੱਕ ਤਰ੍ਹਾਂ ਦੇ ਨਾਲ ਬਾਈਪਾਸ ਦਾ ਕੰਮ ਕਰਦੀ ਹੈ ਅਤੇ ਹੁਣ ਇਸ ਸੜਕ ਦੇ ਖਰਾਬ ਹੋਣ ਨਾਲ ਸ਼ਹਿਰ ਵਿੱਚ ਟ੍ਰੈਫਿਕ ਦੀ ਸਮੱਸਿਆ ਵੀ ਗੰਭੀਰ ਬਣੀ ਰਹਿੰਦੀ ਹੈ। ਉਨ੍ਹਾਂ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਸ ਸੜਕ ਨੂੰ ਪਹਿਲ ਦੇ ਆਧਾਰ ਤੇ ਬਣਾਇਆ ਜਾਵੇ। ਗੜਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਜਸਪ੍ਰੀਤ ਹੈ ਜੀ। ਸੜਕ ਦਾ ਬਹੁਤ ਮੰਦਾ ਹਾਲ ਵਾ ਜੀ। ਇੱਥੋਂ ਸਾਧੋਵਾਲ ਬੀਰਮਪੁਰ ਲੰਘ ਨਹੀਂ ਹੁੰਦਾ ਗੜ੍ਹਸ਼ੰਕਰ ਵਾਲੀ, ਸਾਲ ਹੋ ਗਿਆ ਇਹਨੂੰ ਟੁੱਟੀ ਨੂੰ ਜੀ, ਤੇ ਨਾ ਕੋਈ ਇਹਨੂੰ ਬਣਾਉਣ ਦਾ ਸਰਕਾਰ ਦੇਖ ਰਹੀ ਆ। ਤੇ ਪੈਪ ਪਾਏ ਸੀ, ਪੈਪ ਪਾਉਣ ਦੀ ਵਜ੍ਹਾ ਨਾਲ ਇਹਨੂੰ ਪੱਟਿਆ ਸੀਗਾ, ਮੁੜ ਕੇ ਬਣਾਈ ਨਹੀਂ ਹੈਗੀ ਜੀ ਹਾਲੇ ਤੱਕ। ਜ਼ਿਆਦਾ ਜੀ ਇੱਧਰੋਂ ਲੰਘੇ ਨਹੀਂ ਹੁੰਦਾ, ਘੁੰਮ ਕੇ ਲੋਕ ਲੰਘਦੇ ਆ ਉੱਪਰ ਦੀ, ਪਾਲੇ ਵਾਲੇ ਵਿੱਚ ਹੀ ਜਾਂਦੇ ਆ ਬੀਰਮਪੁਰ ਵਾਲੇ ਵਿਚਾਰੇ। ਤੇ ਇੱਧਰ ਸਾਨੂੰ ਹੋ ਗਿਆ, ਸਾਲ ਹੋ ਗਿਆ ਜਿੰਨਾ ਘੁੰਮਦਿਆਂ ਨੂੰ, ਪਾਰੋਵਾਲ ਵਿੱਚ ਹੀ ਘੁੰਮ ਕੇ ਆਉਂਦੇ ਗੜ੍ਹਸ਼ੰਕਰ ਨੂੰ। ਹਾਂਜੀ, ਠੀਕ ਹੈ ਜੀ, ਇਹ ਜਿੰਨੀ ਜਲਦੀ ਹੋ ਸਕੇ ਇਹਨੂੰ ਬਣਾਉਣਾ ਤੇ ਬੜੀ ਮਿਹਰਬਾਨੀ ਹੋਊਗੀ ਜੀ ਸਰਕਾਰ।
ਸੀਵਰੇਜ ਪਾਉਣਾ ਸੀ ਜੀ, ਤਾਂ ਪੱਟਿਆ ਗਿਆ। ਹੁਣ ਤੁਸੀਂ ਜਦ ਮੀਂਹ ਪੈਂਦਾ, ਗਾਰਾ ਹੀ ਗਾਰਾ ਹੋ ਜਾਂਦਾ ਵਾ, ਬੰਦੇ 50 ਜਣੇ ਡਿੱਗਦੇ ਇੱਥੇ ਤੇ ਲੰਘਣਾ ਵੜਨਾ ਬਹੁਤ ਔਖਾ ਹੋਇਆ ਵਾ। ਸਾਲ ਹੋ ਗਿਆ, ਸਾਲ ਤੋਂ ਰੋਡ ਮਾੜਾ ਵੀ ਕੰਮ ਸ਼ੁਰੂ ਨਹੀਂ ਹੋਇਆ। ਕਹਿੰਦੇ ਰਹਿੰਦੇ ਕੰਮ ਸ਼ੁਰੂ ਹੋ ਜਾਣਾ, ਕੰਮ ਸ਼ੁਰੂ ਹੋ ਜਾਣਾ। ਪਿੰਡਾਂ ਨੂੰ ਜਾਂਦੀ, ਬੀਰਮਪੁਰ, ਲਹਿਰਾ, ਸਾਧੋਵਾਲ, ਪਾਰੋਵਾਲ, ਸਾਰੇ ਇਹੀ ਰੋਡ ਵੱਲੋਂ ਜਾਂਦੇ ਆ, ਪਰ ਰੋਡ ਦਾ ਬਹੁਤ ਬੁਰਾ ਹਾਲ ਹੈ ਜੀ। ਬਹੁਤ ਲੋਕ ਡਿੱਗਦੇ ਆ ਜੀ, ਰੋਡ ਦਾ ਬਹੁਤ ਬੁਰਾ ਹਾਲ ਵਾ ਜੀ।
ਇਹ ਕੀ ਮੰਗ?
ਇਹੀ ਹੈ ਜੀ, ਜਲਦ ਬਣਾਈ ਜਾਵੇ ਤੇ ਚਿੱਕੜ 'ਚ ਬੰਦੇ ਤੋਂ ਤੁਰ ਨਹੀਂ ਹੁੰਦਾ ਜੀ, ਨਾ ਜਾ ਹੁੰਦਾ ਕਿਤੇ। ਮੰਗ ਤਾਂ ਇਹੀ ਹੈ ਕਿ ਛੇਤੀ ਤੋਂ ਛੇਤੀ ਬਣਾਈ ਜਾਵੇ ਤੇ ਵਧੀਆ ਹੋ ਜਾਵੇ ਕੰਮ।
ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸ਼ਹਿਰਾਂ ਤੇ ਪਿੰਡਾਂ ਦੀਆਂ ਲਿੰਕ ਸੜਕਾਂ ਦੀ ਕਾਇਆਕਲਪ ਕਰਨ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਰ ਜ਼ਮੀਨੀ ਪੱਧਰ ਤੇ ਇਹ ਦਾਅਵੇ ਖੋਖਲੇ ਨਜ਼ਰ ਆ ਰਹੇ ਹਨ, ਜਿਸ ਦੀ ਤਾਜ਼ਾ ਮਿਸਾਲ ਗੜਸ਼ੰਕਰ ਤੋਂ ਬਿਰਮਪੁਰ, ਪਾਹੋਵਾਲ ਸਮੇਤ ਅੱਧਾ ਦਰਜਨ ਤੋਂ ਵੱਧ ਪਿੰਡਾਂ ਨੂੰ ਜੋੜਨ ਵਾਲੀ ਸੜਕ ਨੂੰ ਦੇਖਣ ਤੋਂ ਮਿਲ ਰਹੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਸਥਾਨਕ ਲੋਕਾਂ ਨੇ ਦੱਸਿਆ ਕਿ ਇਹ ਲਿੰਕ ਸੜਕ ਨੂੰ ਸੀਵਰੇਜ ਬੋਰਡ ਵੱਲੋਂ ਪਿਛਲੇ 1 ਸਾਲ ਤੋਂ ਪੁੱਟਿਆ ਗਿਆ ਹੈ, ਪਰ ਨਾ ਤਾਂ ਸੀਵਰੇਜ ਨੂੰ ਮੁਕੰਮਲ ਕੀਤਾ ਗਿਆ ਹੈ ਤੇ ਨਾ ਹੀ ਸੜਕ ਨੂੰ ਨਵੇਂ ਸਿਰਿਓਂ ਬਣਾਇਆ ਗਿਆ ਹੈ। ਆਲਮ ਇਹ ਹੈ ਕਿ ਇਸ ਸੜਕ ਦੇ ਵਿੱਚ ਪਏ ਖੱਡਿਆਂ ਕਾਰਨ ਰਾਹਗੀਰਾਂ ਨੂੰ ਵੱਡੀ ਪਰੇਸ਼ਾਨੀ ਝੇਲਣੀ ਪੈਂਦੀ ਹੈ, ਜਦਕਿ ਇਸ ਸੜਕ ਤੇ ਕਈ ਵਾਰ ਹਾਦਸੇ ਵੀ ਵਾਪਰ ਚੁੱਕੇ ਨੇ। ਉਨ੍ਹਾਂ ਕਿਹਾ ਕਿ ਇਹ ਸੜਕ ਸ਼ਹਿਰ ਗੜਸ਼ੰਕਰ ਵਿੱਚ ਇੱਕ ਤਰ੍ਹਾਂ ਦੇ ਨਾਲ ਬਾਈਪਾਸ ਦਾ ਕੰਮ ਕਰਦੀ ਹੈ ਅਤੇ ਹੁਣ ਇਸ ਸੜਕ ਦੇ ਖਰਾਬ ਹੋਣ ਨਾਲ ਸ਼ਹਿਰ ਵਿੱਚ ਟ੍ਰੈਫਿਕ ਦੀ ਸਮੱਸਿਆ ਵੀ ਗੰਭੀਰ ਬਣੀ ਰਹਿੰਦੀ ਹੈ। ਉਨ੍ਹਾਂ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਸ ਸੜਕ ਨੂੰ ਪਹਿਲ ਦੇ ਆਧਾਰ ਤੇ ਬਣਾਇਆ ਜਾਵੇ।
ਗੜਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।